ਹਾਂਜੀ ਦੋਸਤੋ, ਅੱਜ ਮੈਂ ਆਪਣੀ ਸਾਈਕਲ ਰੇਹੜੀ ਤੇ ਜਦੋਂ Sardulgarh ਤੋਂ ਤਕਰੀਬਨ ਪੰਦਰਾਂ ਕਿਲੋਮੀਟਰ ਦੂਰੀ ਤੇ ਪਿੰਡ ਮਾਨਖੇੜਾ ਵਿਖੇ ਪਹੁੰਚ ਕੇ ਉੱਥੋਂ ਵਾਪਸੀ ਗੇੜਾ ਭਰ ਕੇ Sardulgarh ਵੱਲ ਆਉਣਾ ਸੀ, ਤਾਂ ਰਸਤੇ ਵਿੱਚ ਜੋ ਪਿੰਡ ਮਾਨਖੇੜਾ ਦੇ ਖੇਤ ਆਉਂਦੇ ਨੇ, ਜੋ ਇਹ ਖੇਤ ਸੋਲਰ ਪਲਾਂਟ ਦੇ ਬਿਲਕੁਲ ਨਜ਼ਦੀਕ ਪੈਂਦੇ ਨੇ, ਤਾਂ ਇਹਨਾਂ ਖੇਤਾਂ ਦੇ ਵਿੱਚ ਮੈਂ ਇਹ ਜੰਗਲੀ ਜਾਨਵਰ ਘੁੰਮਦੇ ਹੋਏ ਦੇਖੇ, ਜੋ ਇਹ ਜਾਨਵਰ ਰੋਜ਼ ਦੇ ਨਾਮ ਤੋਂ ਜਾਣੇ ਜਾਂਦੇ ਹਨ, ਜੋ ਤੁਸੀਂ ਅਕਸਰ ਖੇਤਾਂ ਦੇ ਵਿੱਚ ਬਹੁਤ ਘੱਟ ਘੁੰਮਦੇ ਦੇਖੇ ਹੋਣਗੇ। ਅਤੇ ਮੈਂ ਵੀ ਜਦੋਂ ਸਾਈਕਲ ਰੇਹੜੀ ਤੇ ਜਾ ਰਿਹਾ ਸੀ ਤਾਂ ਮੈਂ ਦੇਖਿਆ ਕਿ ਜੇ ਜੋ ਇਹ ਅਸਲ ਜਾਨਵਰ ਹੈ ਕੀ ਚੀਜ਼, ਜਾਂ ਕੋਈ ਗਾਂ ਜਾਂ ਕੋਈ ਘੋੜਾ ਜਾਂ ਕੋਈ ਹਿਰਨ ਹੈ ਜਾਂ ਕੋਈ ਮਿਰਗ ਹੈ, ਕੋਈ ਨਾ ਕੋਈ ਤਾਂ ਜਾਨਵਰ ਜ਼ਰੂਰ ਹੈ। ਤਾਂ ਮੈਂ ਸੋਚਿਆ ਚਲੋ ਆਪਾਂ ਕੋਲੇ ਚੱਲ ਕੇ ਦੇਖਦੇ ਹਾਂ ਅਤੇ ਨਾਲੇ ਇਸ ਦੀ ਆਪਾਂ ਵੀਡੀਓ ਬਣਾਵਾਂਗੇ ਤੇ ਇਹ ਤੁਹਾਡੇ ਤੱਕ ਪਹੁੰਚਾਵਾਂਗੇ। ਤਾਂ ਜਦੋਂ ਮੈਂ ਕੋਲੇ ਜਾ ਕੇ ਦੇਖਿਆ ਤਾਂ ਮੈਨੂੰ ਪਤਾ ਲੱਗਿਆ ਕਿ ਜੋ ਇਹ ਜਾਨਵਰ ਰੋਜ਼ ਦੇ ਨਾਮ ਤੋਂ ਜਾਣੇ ਜਾਂਦੇ ਹਨ, ਜੋ ਮੈਂ ਇੱਕ ਵਾਰੀ ਇਹ ਜਾਨਵਰ ਰਤੀਏ ਵੱਲ ਵੀ ਦੇਖੇ ਸੀ, ਜੋ ਖੇਤਾਂ ਦੇ ਵਿੱਚ ਫਿਰ ਰਹੇ ਸੀ ਅਤੇ ਮੈਂ ਬੱਸ ਦੇ ਵਿੱਚ ਸਫ਼ਰ ਕਰ ਰਿਹਾ ਸੀ, ਜੋ ਇੱਕੋ ਦਮ ਇਹ ਇੱਕ ਇੱਕ ਪਾਸੇ ਤੋਂ ਦੂਜੇ ਪਾਸੇ ਜੋ ਬੱਸ ਦੇ ਮੂਹਰ ਦੀ ਹੋ ਕੇ ਦੂਸਰੇ ਖੇਤਾਂ ਦੇ ਵਿੱਚ ਜਾ ਵੜੇ ਸੀ, ਤਾਂ ਉਸ ਵਕਤ ਵੀ ਮੈਂ ਇਹ ਜਾਨਵਰ ਦੇਖੇ ਸੀ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦੇਵਾਂ ਕਿ ਜੋ ਇਹਨਾਂ ਜਾਨਵਰਾਂ ਦੀ ਵੀਡੀਓ ਮੈਂ ਬੜੀ ਮੁਸ਼ਕਲ ਅਤੇ ਸਾਵਧਾਨੀ ਨਾਲ ਬਣਾਈ ਹੈ, ਕਿਉਂਕਿ ਜਦੋਂ ਮੈਂ ਇਹਨਾਂ ਵੱਲ ਜਾ ਰਿਹਾ ਸੀ ਤਾਂ ਇਹ ਅੱਗੇ ਵੱਲ ਨੂੰ ਵੱਧ ਰਹੀ ਸੀ, ਕਿਉਂਕਿ ਜੇਕਰ ਮੈਂ ਜਲਦੀ ਜਲਦੀ ਇਹਨਾਂ ਦੇ ਕੋਲ ਜਾਂਦਾ ਤਾਂ ਇਹ ਕਾਫੀ ਦੂਰ ਚਲੇ ਜਾਣੇ ਸੀ, ਜਿਸ ਦੇ ਨਾਲ ਤੁਹਾਨੂੰ ਜੋ ਵੀਡੀਓ ਦੇ ਵਿੱਚ ਤਸਵੀਰਾਂ ਕਲੀਅਰ ਨਹੀਂ ਦਿਖਣੀਆਂ ਸੀ। ਤਾਂ ਇਸ ਕਰਕੇ ਜੋ ਮੈਂ ਵੀਡੀਓ ਬੜੀ ਆਰਾਮ ਨਾਲ ਅਤੇ ਮੁਸ਼ਕਲ ਅਤੇ ਸਾਵਧਾਨੀ ਨਾਲ ਬਣਾ ਕੇ ਤੁਹਾਡੇ ਤੱਕ ਪਹੁੰਚਾ ਰਿਹਾ ਹਾਂ। ਜੇਕਰ ਤੁਸੀਂ ਵੀ ਇਹ ਜਾਨਵਰ ਆਪਣੇ ਪਿੰਡ ਜਾਂ ਆਪਣੇ ਪਿੰਡ ਦੇ ਖੇਤਾਂ ਵਿੱਚ ਦੇਖੇ ਹੋਣ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਅਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਅਤੇ ਐਸੇ ਤਰ੍ਹਾਂ ਦੀਆਂ ਵਧੀਆ ਵੀਡੀਓ ਦੇਖਣ ਦੇ ਲਈ ਅਤੇ ਲਾਈਵ ਪ੍ਰੋਗਰਾਮ ਦੇਖਣ ਦੇ ਲਈ ਮੇਰੇ YouTube channel Satnam riksha Sardulgarh ਇਸ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ। ਅਤੇ ਜੇਕਰ ਤੁਸੀਂ ਮੇਰੇ YouTube channel ਦੇ ਉੱਪਰ ਕੋਈ ਵੀ ਪ੍ਰੋਗਰਾਮ ਲਾਈਵ ਟੈਲੀਕਾਸਟ ਕਰਵਾਉਣਾ ਹੋਵੇ ਤਾਂ ਮੇਰੇ ਮੋਬਾਈਲ ਨੰਬਰ ਬਾਹਠ ਅੱਠ ਸੌ ਸੈਂਤੀ ਚੁਰਾਨਵੇਂ ਨੌ ਸੌ ਤਰੇਹਠ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ ਅਤੇ ਵਧੇਰੇ ਜਾਣਕਾਰੀ ਵੀ ਪ੍ਰਾਪਤ ਕਰ ਸਕਦੇ ਹੋ।
ਅਤੇ ਇਸ ਦੇ ਨਾਲ ਹੀ ਅਗਲੀ ਵੀਡੀਓ ਤੇ ਇਸੇ ਤਰ੍ਹਾਂ ਦੁਬਾਰਾ ਫੇਰ ਮਿਲਦੇ ਹਾਂ ਅਤੇ ਮੇਰੇ YouTube channel ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।